ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਮੁੱਦਾ ਫੈਲਿਆ, ਜਿਹੜਾ ਕਿ ਪੰਜਾਬੀ ਦੇ ਟਰੱਕ ਡਰਾਈਵਰ ਦੇ ਨਾ ਗੱਡੀ ਦੇ ਵਿੱਚ ਵੱਜ ਕੇ ਤਿੰਨ ਜਣਿਆਂ ਦੀ ਮੌਤ ਹੋ ਗਈ ਆ। ਉਹਨੂੰ 45 ਸਾਲ ਦੀ ਸਜ਼ਾ ਕੀਤੀ ਜਾ ਰਹੀ ਆ। ਵੇਖੋ ਜੀ, ਇੱਕ ਪੰਜਾਬੀ ਨਾਲ ਇੰਨਾ ਧੱਕਾ ਹੋ ਰਿਹਾ। ਉਹ ਦੱਸਦੇ ਕਿ ਅਮਰੀਕਾ ਦੇ ਵਿੱਚ ਇੱਕ ਦਿਨ ਦੇ ਵਿੱਚ 16,000 ਐਕਸੀਡੈਂਟ ਹੁੰਦਾ ਤੇ ਕੀ ਪਤਾ ਕਿੰਨੇ ਜਣੇ ਦੀਆਂ ਮੌਤਾਂ ਹੁੰਦੀਆਂ। ਇਹ ਐਡਾ ਮੁੱਦਾ ਕਿਹੜੀ ਗੱਲੋਂ ਹਾਈਲਾਈਟ ਕਰਤਾ ਫੜ ਕੇ? ਮੀਡੀਆ ਨੇ ਚੁੱਕ ਚੁੱਕ ਕੇ ਪਾ ਪਾ ਕੇ ਇਹ ਪੰਜਾਬੀ ਨੂੰ ਇੰਨਾ ਕਿਉਂ ਹਾਈਲਾਈਟ ਕੀਤਾ? ਇਹ ਦੱਸਦੇ ਪਏ ਆ ਕਿ ਉੱਥੇ ਵੋਟਾਂ ਦਾ ਮਸਲਾ ਚੱਲਣ ਡਿਆ ਇਸ ਟਾਈਮ। ਜਿਹੜਾ ਗੰਜਾ ਇਹ ਡਰਾਈਵਰ ਦੇ ਨਾਲ ਕੰਡਕਟਰ ਸੀ, ਆਹ ਜਿਹੜਾ ਗੰਜਾ ਲੈ ਕੇ ਫੜ ਕੇ ਲੈ ਕੇ ਜਹਾਜ਼ ਦੇ ਵਿੱਚ ਆਉਣ ਡਿਆ। ਇਹ ਦੱਸਦੇ ਪਏ ਕਿ ਇਹ ਮੰਤਰੀ ਆ ਉੱਥੋਂ ਦਾ, ਤੇ ਮੰਤਰੀ ਇਹ ਸਮਝ ਲਓ ਮੋਦੀ ਆ। ਟਰੱਕ ਡਰਾਈਵਰ ਦੇ ਨਾਲ ਜਿਹੜਾ ਕੰਡਕਟਰ ਸੀ, ਉਹਨੂੰ ਆਪ ਲੈਣ ਗਿਆ ਜਹਾਜ਼ ਲੈ ਕੇ, ਆਪ ਫੜਨ ਵਾਸਤੇ ਗਿਆ। ਤੇ ਏਡੀ ਵੀ ਕਿਹੜੀ, ਜਿਹੜਾ ਕਿਹੜੇ ਸਮਗਲਰ ਤਗੜੇ ਆ, ਪੁਲਿਸ ਵੀ ਜਾ ਸਕਦੀ, ਜਿਹੜੇ ਮੰਤਰੀ ਆਪ ਲੈ ਕੇ ਫੜਨ ਵਾਸਤੇ ਗਏ ਆ। ਤੇ ਇੱਕ ਵਾਰ ਆ ਮੇਰਾ ਵੀਰ ਦੂਜੇ ਪਾਸੇ ਆ ਜਿਹੜਾ ਡਰਾਈਵਰ ਦੇ ਨਾਲ ਬੈਠਾ, ਇਹ ਸਮਝ ਲਓ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆ, ਕਿਉਂਕਿ ਇਹਦੀ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਤਰ੍ਹਾਂ ਚੰਗੀ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਛਵੀ ਬਣੀ ਹੋਈ ਹੈ ਇਸ ਟਾਈਮ। ਪੂਰਾ ਇਹਦਾ ਨਾਂ ਚੱਲਣ ਡਿਆ ਇਸ ਟਾਈਮ ਕਿ ਜਿੱਤਦਾ ਪਿਆ ਇੱਕ ਹਿਸਾਬ ਨਾਲ ਇਹ। ਤੇ ਇਹ ਲੋਕਾਂ ਨੇ ਬਦਨਾਮ ਕਰਨ ਵਾਸਤੇ ਜਿਹੜਾ ਇਹਨਾਂ ਦਾ ਡਰਾਈਵਰੀ ਲਾਇਸੈਂਸ ਬਣਿਆ, ਉਹ ਇਹ ਜਿਹੜੇ ਵੀਰ ਡਰਾਈਵਰ ਦੇ ਨਾਲ ਬੈਠਾ, ਇਹਨਾਂ ਦੀ ਕੰਟਰੀ ਦੇ ਵਿੱਚ ਬਣਿਆ ਆ। ਤੇ ਇਹ ਬੰਦੇ ਇਹਨੂੰ ਬਦਨਾਮ ਕਰਨਾ ਚਾਹੁੰਦੇ ਆ ਕਿ ਇਹਨਾਂ ਡਰਾਈਵਰੀ ਲਾਇਸੈਂਸ ਬਣਾਏ ਆ ਧੱਕੇ ਨਾਲ, ਇਹ ਪੰਜਾਬੀਆਂ ਨੂੰ ਕੋਈ ਇਹਨਾਂ ਨੂੰ ਰੂਲ ਦਾ ਨਹੀਂ ਪਤਾ, ਕੋਈ ਕੁਛ ਨਹੀਂ ਗਾ। ਇਹ ਸਭ ਇਹਨਾਂ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ। ਬਦਨਾਮ ਕਰਦੇ ਪਏ ਜੀ। ਆਹ ਗੰਜਾ ਜਿਹੜਾ, ਇਹ ਬਦਨਾਮ ਕਰਨ ਡਿਆ ਜੀ ਇਹਨਾਂ ਲੋਕਾਂ ਨੂੰ ਕਿ ਇਹ ਕੀ ਆਪਣਾ ਨਾਂ ਕੀ ਇਹਨਾਂ ਨੂੰ ਵੋਟਾਂ ਨਾ ਮਿਲ ਸਕਣ, ਇਹਦੀ ਹਵਾ ਘਟ ਜੇ ਥੋੜ੍ਹੀ ਜਿਹੀ, ਮੰਨ ਲਓ ਕਿ ਇਹਦੀ ਛਵੀ ਘਟ ਜਾਵੇ। ਉਹ ਤਾਂ ਚਲੋ ਉਹਦੀ ਜਿਹੜਾ ਕੰਮ ਚੰਗੇ ਕਰਦਾ, ਉਹ ਤਾਂ ਉਹਨੇ ਬਣਨਾ ਹੀ ਬਣਨਾ। ਇਹਨਾਂ ਵੇਖ ਲਓ ਪੰਜਾਬੀਆਂ ਨੂੰ ਵਿੱਚ ਖਿੱਚ ਲਿਆ। ਇਹ ਪੰਜਾਬੀ ਨੂੰ ਚਲੋ ਗੱਡੀ ਦੇ ਵਿੱਚ ਵੱਜ ਕੇ ਐਡਾ ਤਕੜਾ ਕੀ ਮੁੱਦਾ ਆ ਗਿਆ ਯਾਰ? ਸਜ਼ਾ ਚਲੋ ਉਹਦੀ ਜੀ ਕਰਦਾ ਸੀ ਕਿ ਮਾਰਨ ਨੂੰ ਵਿੱਚ 45-45 ਸਾਲ ਤੋਂ ਹੀ ਸਜ਼ਾ ਦੱਸਦੇ ਪਏ ਜੇ, ਐਡਾ ਕਿਹੜਾ ਉਹਨੇ ਜ਼ੁਲਮ ਕਰਤਾ? ਇੱਕ ਤੁਸੀਂ ਇੰਨਾ ਹਾਈਲਾਈਟ ਕਿਹੜੀ ਗੱਲੋਂ ਕਰਤਾ ਵੀ? ਥੋੜ੍ਹੇ ਐਕਸੀਡੈਂਟ ਹੁੰਦੇ ਉੱਥੇ? 16,000 ਇੱਕ ਦਿਨ ਦੇ ਵਿੱਚ ਐਕਸੀਡੈਂਟ ਹੁੰਦਾ ਕਹਿੰਦੇ।
ਤੇ ਤੁਸੀਂ ਇਹ ਮੁੱਦਾ ਐਡਾ ਚੱਕਤਾ ਫੜ ਕੇ, ਫੇਰ ਤੁਸੀਂ ਫੋਟੋਆਂ ਬਣਾ ਬਣਾ ਕੇ ਤੁਸੀਂ ਲਾਈ ਜਾਂਦੇ ਜੇ। ਇੱਕ ਪਾਸੇ ਉਹਨੂੰ ਡਰਾਈਵਰ ਦੇ ਨਾਲ ਬਹਾਤਾ ਕਿ ਵੇਖ ਲਓ ਕਿ ਇਹਨਾਂ ਦੇ ਬੰਦੇ ਸੀ ਤੇ ਇਹਨਾਂ ਗਲਤ ਡਰਾਈਵਰ ਲਾਇਸੈਂਸ ਇਹਨਾਂ ਨੂੰ ਦਿੱਤੇ ਨੇ ਤੇ ਇਹ ਬੰਦੇ ਦੇ ਕੇ ਥੱਲੇ ਮਾਰ ਰਹੇ ਨੇ। ਇਹ ਸਭ ਮੇਰਾ ਵੀਰ ਪੋਲਿਟਿਕਸ ਦਾ ਕੰਮ ਚੱਲਣ ਡਿਆ ਕਿ ਇਹ ਦੁਨੀਆ ਨੂੰ ਮਗਰ ਲਾਈ ਰੱਖੀਏ, ਅਸੀਂ ਆਪ ਦਾ ਛਵੀ ਬਣਾਈ ਰੱਖੀਏ ਇੱਥੇ ਕਿ ਇਹ ਜਿਹੜੇ ਵੀਰ ਦੀ ਬਣੀ ਹੋਈ ਆ, ਇਹਦੀ ਆਪਾਂ ਘੱਟ ਕਰੀਏ। ਆਹ ਗੰਜਾ ਜਿਹੜਾ ਮੋਦੀ ਸਮਝ ਲਓ ਤੁਸੀਂ, ਇਹ ਸਾਰਾ ਕੁਝ ਕਰ ਰਿਹਾ। ਇਹ ਜਿੰਨਾ ਵੀ ਇਹਨੇ ਜੋ ਵੀ ਇਹ ਕਰਦੇ ਪਏ ਨਾ, ਜੋ ਇਹ ਆਪਣੇ ਪੰਜਾਬੀ ਦੇ ਸਿਰ ਤੇ ਮੜ੍ਹਦੇ ਪਏ ਆ, ਇਹ ਸਭ ਆ ਗੰਜੇ ਹੋਣਾਂ ਦੀ ਚਾਲ ਆ, ਕਿਉਂਕਿ ਇਹ ਹਾਰਦੇ ਪਏ ਆ, ਇਹ ਦੂਜੇ ਨੂੰ ਬਦਨਾਮ ਕਰਦੇ ਪਏ ਆ। ਇਹ ਆਪਣੇ ਪੰਜਾਬੀਆਂ ਨੂੰ ਚੱਕ ਲਿਆ ਕਿ ਇਹਨਾਂ ਨੂੰ ਆਪਾਂ, ਇਹਨਾਂ ਪੰਜਾਬੀਆਂ ਨੂੰ ਦੇਸ਼ ਵਿੱਚ ਵਾੜਿਆ ਤੇ ਗਲਤ ਲਾਇਸੈਂਸ ਬਣਾ ਬਣਾ ਕੇ ਦੇ ਦਿੰਦਾ ਆ। ਇਹ ਸਾਰਾ ਇਹਨਾਂ ਦਾ ਮੁੱਦਾ ਚੱਲਣ ਡਿਆ ਜੀ। ਵੇਖੋ ਜੀ, ਐਡਾ ਹੀ ਥੋੜ੍ਹੀ ਕਿ ਜ਼ੁਲਮ ਤਕੜਾ ਹੋ ਗਿਆ, ਸਮਗਲਰ ਤਕੜਾ, ਤੁਸੀਂ ਆਪ ਉਹਨੂੰ ਫੜਨ ਜਾਂਦੇ ਜੇ, ਉਹਦੇ ਨਾਲ ਦੇ ਕੰਡਕਟਰ ਨੂੰ ਫੜ ਕੇ ਲਿਆਂਦਾ ਆਪ ਤੁਸੀਂ, ਇਹਦੀ ਮੀਡੀਆ ਤੇ ਇੰਨੀ ਤੁਸੀਂ ਮਸ਼ਹੂਰੀ ਕਰਨ ਡਏ ਜੇ। ਐਡਾ ਵੀ ਕਿਹੜਾ ਤਗੜਾ ਜ਼ੁਲਮ ਕਰਤਾ ਯਾਰ ਉਹਨਾਂ ਨੇ। ਸਜ਼ਾ ਚਲੋ ਬਣਦੀ ਜਿਹੜੀ, ਚਲੋ ਗਲਤੀ ਹੋ ਗਈ ਉਹਦੇ ਕੋਲ, ਯੂ ਟਰਨ ਗਲਤ ਲਿਆ ਗਿਆ, ਜਿਹੜੀ ਉਹਦੀ ਸਜ਼ਾ ਬਣਦੀ ਤੁਸੀਂ ਉਹ ਸਜ਼ਾ ਦਿਓ। ਇਹ ਥੋੜ੍ਹੀ ਤੁਸੀਂ ਕਿ ਮੀਡੀਆ ਤੇ ਹਾਈਲਾਈਟ ਕਰਤਾ ਉਹਨੂੰ ਜੀ, ਪੰਜਾਬੀ ਐ ਨੇ ਤੇ ਪੰਜਾਬੀ ਉਹ ਨੇ, ਤੇ ਨਾਲ ਆ ਮੰਤਰੀ ਨੂੰ ਖਿੱਚੀ ਫਿਰਦੇ ਜੇ। ਤੁਹਾਡਾ ਵੋਟਾਂ ਦਾ ਮਸਲਾ ਯਾਰ, ਤੁਸੀਂ ਆਪ ਦਾ ਕਰੋ, ਸਾਡੇ ਪੰਜਾਬੀਆਂ ਨੂੰ ਕਿਉਂ ਖਿੱਚਦੇ ਪਏ ਜੇ ਵਿੱਚ?